ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews। Hindustan fast news ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਰਵੀ। ਅੱਜ ਮੈਂ Ludhiana ਦੇ sherpur ਇਲਾਕੇ ਦੇ ਵਿਖੇ ਆਇਆ ਹਾਂ, ਜਿੱਥੇ ਕਿ ਸੇਬ ਦਾ ਭਰਿਆ ਟਰੱਕ ਪਲਟਿਆ। ਅਸੀਂ ਗੱਲਬਾਤ ਕਰਾਂਗੇ ਇਸ ਟਰੱਕ ਪਲਟਣ ਦਾ ਕੀ ਕਾਰਨ ਹੈਗਾ। ਅਦਬੇ ਮੈਂ ਕੈਮਰਾ ਪਰਸਨ ਨੂੰ ਕਹੂੰਗਾ ਟਰੱਕ ਦੀਆਂ ਤਸਵੀਰਾਂ ਦਿਖਾਵੇ ਕਿਸ ਤਰੀਕੇ ਨਾਲ ਹੋਇਆ ਪੂਰਾ। ਤੁਸੀਂ ਪੂਰਾ ਟਰੱਕ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪਲਟ ਚੁੱਕਿਆ ਹੈ। ਇਹ Ludhiana ਦੇ sherpur ਪੁਲ ਦੇ ਥੱਲੇ ਹੋਇਆ ਹੈ ਵਾਰਦਾਤ। ਤੁਸੀਂ ਮੌਕੇ ਦੀ ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਟ੍ਰੈਫਿਕ ਪੁਲਿਸ ਦੇ ਵੱਲੋਂ ਟ੍ਰੈਫਿਕ ਨੂੰ ਹਟਾਇਆ ਜਾ ਰਿਹਾ। ਸੋ ਅਸੀਂ ਇੰਚਾਰਜ ਸਾਹਿਬ ਨਾਲ ਗੱਲਬਾਤ ਕਰਨਾ ਚਾਹਾਂਗੇ, ਕੀ ਕਾਰਨ ਰਿਹਾ ਜੀ, ਕੀ ਕਾਰਨ ਰਿਹਾ ਟਰੱਕ ਪਲਟਣ ਦਾ ਇਹਦਾ?
ਇਹ ਡਰਾਈਵਰ ਦੇ ਦੱਸਣ ਮੁਤਾਬਕ ਹੈ ਜੀ, ਪੰਜ ਵਜੇ ਦਾ ਵਾਕਿਆ ਦੱਸਦਾ ਜੀ, ਤੇ ਅਸੀਂ ਤਾਂ ਅੱਠ ਵਜੇ ਡਿਊਟੀ ਤੇ ਆਏ ਸੀਗੇ ਜੀ। ਉਹ ਪੰਜ ਵਜੇ ਕਹਿੰਦਾ ਵੀ ਦੋ ਪੈਦਲ ਆਦਮੀ ਕੋ ਕ੍ਰਾਸ ਕਰ ਰਿਹਾ ਸੀ ਇੱਥੋਂ ਹੀ ਰੋਡ ਦੇ ਉੱਤੋਂ ਦੀ, ਤੇ ਉਹ ਜਦੋਂ ਮੇਰਾ ਧਿਆਨ ਪਿਆ ਤੇ ਮੈਂ ਕੱਟ ਮਾਰਿਆ ਗੱਡੀ ਨੂੰ ਉਹਨਾਂ ਨੂੰ ਬਚਾਉਣ ਦੀ ਖਾਤਰ, ਤੇ ਜ- ਗੱਡੀ ਜਿਹੜੀ ਫੁੱਟਪਾਥ ਤੇ ਚੜ੍ਹ ਗਈ, ਕੰਟਰੋਲ ਨਹੀਂ ਹੋਈ ਤੇ ਉਹ ਤੋਂ ਬਾਅਦ ਇਹ ਪਲਟ ਗਈ।
ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੇ ਅਸੀਂ ਗੱਲਬਾਤ ਕਰਾਂਗੇ ਇੰਚਾਰਜ ਦੇ ਨਾਲ।
ਕੋਈ ਜਾਨੋਂ ਮਾਨੋਂ ਕੋਈ ਖਤਰਾ ਹੋਇਆ ਜੀ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਜੀ। ਦੋ ਬੰਦੇ ਸਵਾਰ ਸੀਗੇ, ਇੱਕ ਡਰਾਈਵਰ ਸੀ, ਇੱਕ ਖਲਾਸੀ ਸੀ।
ਤੁਸੀਂ ਮੌਕੇ ਦੀ ਤਸਵੀਰਾਂ।
ਨਹੀਂ, ਠੀਕ ਠਾਕ ਹੈ ਜੀ, ਸੱਟ ਕਿਸੇ ਦੇ ਨਹੀਂ ਲੱਗੀ ਜੀ, ਬਚਾਇਆ ਜੀ।
ਠੀਕ।
ਜੀ।
ਸੋ ਤੁਸੀਂ ਦੇਖਿਆ ਕਿਸ ਤਰੀਕੇ ਨਾਲ ਇੰਚਾਰਜ ਸਾਹਿਬ ਨੇ ਜਾਣਕਾਰੀ ਦਿੱਤੀ। ਕੈਮਰਾ ਪਰਸਨ ਵਿਨੋਦ ਦੇ ਨਾਲ ਬਿਊਰੋ ਰਿਪੋਰਟ, ਲੁਧਿਆਣਾ।